ਸਤਿ ਸ੍ਰੀ ਅਕਾਲ ਜੀ ਮਾਨਯੋਗ ਭਗਵੰਤ ਮਾਨ ਜੀ। ਆਹ ਦੇਖੋ ਜੀ ਬੰਦੇ ਸਾਊਦੀ ਅਰਬ ਦੇ ਵਿੱਚ ਜੋ ਕਿ ਆਲਾਮਰ ਵਾਲਿਆਂ ਨੇ ਫਸਾਏ ਹੋਏ ਆ ਜੀ। ਢਾਈ ਢਾਈ ਮਹੀਨੇ ਤੋਂ ਇਹ ਮੁੰਡਿਆਂ ਨੂੰ ਕੋਈ ਰੋਟੀ ਨਹੀਂ, ਕੋਈ ਖਰਚਾ ਪਾਣੀ ਨਹੀਂ, ਕੋਈ ਪੈਸਾ ਨਹੀਂ ਮਿਲ ਰਿਹਾ।
ਪਰਿਵਾਰ ਦੇ ਚੰਗੇ ਭਵਿੱਖ ਦੇ ਲਈ ਵਿਦੇਸ਼ੀ ਸਰਜ਼ਮੀਨ ਤੇ ਗਏ ਪੰਜਾਬੀਆਂ ਦੇ ਨਾਲ ਕੀ ਹੋ ਰਿਹਾ ਹੈ, ਇਹ ਵੀਡੀਓ ਇਸ ਦੀ ਗਵਾਹੀ ਭਰ ਰਿਹਾ ਹੈ।
ਵੱਖੋ ਵੱਖ ਏਜੰਟਾਂ ਨੇ ਅਲਵਤਨੀਆਂ ਦੇ ਵਿੱਚ ਭੇਜਿਆ ਸੀਗਾ। ਅਲਵਤਨੀਆਂ ਦਾ ਨਾਂ ਲੈ ਕੇ ਸਾਰਿਆਂ ਕੋਲ 1.5-1.5 ਲੱਖ ਰੁਪਈਆ ਲੈ ਕੇ ਤੇ ਸਾਨੂੰ ਇੱਥੇ ਸਾਊਦੀ ਅਰਬ ਕੰਮ ਵਾਸਤੇ ਭੇਜਿਆ ਸੀ। ਤੇ ਸਾਨੂੰ ਇੱਥੇ ਇਹਨਾਂ ਨੇ ਬੰਦੇ ਜਿਹੜੇ ਰੈਂਟਲ ਤੇ ਕੰਮ ਕਰਾਉਂਦੇ ਆਏ, ਇਹ ਬੰਦੇ ਗਾੜੀ ਕੰਪਨੀਆਂ ਨੂੰ ਬੰਦੇ ਸਪਲਾਈ ਕਰਦੇ, ਸਪਲੇਅਰ ਕੋਲ ਭੇਜਤਾ। ਤੇ ਸਪਲੇਅਰ ਕਹਿੰਦਾ ਜੀ ਸਾਡੇ ਕੋਲ ਹੁਣ ਕੰਮ ਨਹੀਂ ਹੈਗਾ ਕੋਈ ਵੀ, 2.5 ਮਹੀਨੇ ਸਾਨੂੰ ਹੋ ਗਏ ਆ, ਨਾ ਇਹਨੇ ਕੋਈ ਖਰਚਾ ਦਿੱਤਾ ਵਾ, ਨਾ ਇਹਨੇ ਕੋਈ ਸਾਨੂੰ ਤਨਖਾਹ ਦਿੱਤੀ, ਨਾ ਕੰਮ ਦਿੱਤਾ ਵਾ।
ਪੈਸੇ ਦੇ ਕੇ ਚੰਗੀ ਨੌਕਰੀ ਦੀ ਆਸ ਵਿੱਚ ਵਿਦੇਸ਼ ਗਏ ਪੰਜਾਬੀ ਨੌਜਵਾਨ ਸਾਊਦੀ ਅਰਬ ਜਿਹੇ ਮੁਲਕਾਂ ਵਿੱਚ ਗੁਲਾਮਾਂ ਵਰਗੀ ਜ਼ਿੰਦਗੀ ਬਤੀਤ ਕਰ ਰਹੇ ਨੇ।
ਕਿਸੇ ਦੇ ਮੁੰਡੇ ਦੇ ਕੋਲ ਕੋਈ ਪਾਸਪੋਰਟ ਨਹੀਂ, ਕੋਈ ਸੁਣਵਾਈ ਨਹੀਂ ਇਹਨਾਂ ਦੀ, ਕੋਈ ਕੁਛ ਨਹੀਂ ਹੋ ਰਿਹਾ ਜੀ। ਸਾਰੇ ਆ ਦੇਖੋ ਪਰੇਸ਼ਾਨੀ 'ਚ ਆ, ਰਾਤ ਨੂੰ 2 ਵਜੇ ਰੋਟੀ ਮਿਲਦੀ ਆ। ਠੀਕ ਆ ਜੀ, ਆ ਇੱਕ ਰੂਮ ਦਿੱਤਾ ਆ, ਇਹਦੇ ਵਿੱਚ ਇੰਨੇ ਮੁੰਡੇ ਆ ਜੀ।
ਵੀਡੀਓ ਦੇ ਵਿੱਚ 24 ਨੌਜਵਾਨ ਇੱਕ ਨਿੱਕੇ ਜਿਹੇ ਕਮਰੇ ਦੇ ਵਿੱਚ ਬੈਠੇ ਨਜ਼ਰ ਆ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਨੂੰ ਮਦਦ ਦੀ ਅਪੀਲ ਕਰ ਰਹੇ ਨੇ।
ਤੁਸੀਂ ਭਗਵੰਤ ਮਾਨ ਸਿੰਘ ਜੀ, ਤੁਸੀਂ ਅੱਗੇ ਵੀ ਬਹੁਤ ਜ਼ਿਆਦਾ ਬੰਦਿਆਂ ਨੂੰ ਇਦਾਂ ਮੁਸ਼ਕਲਾਂ ਚੋਂ ਕੱਢਿਆ ਵਾ। ਅਸੀਂ ਤੁਹਾਡੇ ਗਾੜੀ ਹੱਥ ਜੋੜ ਕੇ ਸਾਰੇ ਬੰਦੇ ਬੇਨਤੀ ਕਰਨੇ ਆ ਜੀ, ਤੁਸੀਂ ਮੈਡਮ ਸੁਸ਼ਮਾ ਸਵਰਾਜ ਜੀ ਨਾਲ ਗੱਲ ਕਰਕੇ ਤੇ ਸਾਡਾ ਕੋਈ ਹੱਲ ਕਰੋ ਜੀ।
ਇਹਨਾਂ ਨੌਜਵਾਨਾਂ ਦੇ ਵੱਲੋਂ ਉਹਨਾਂ ਨੂੰ ਬਾਹਰ ਭੇਜਣ ਵਾਲੇ ਏਜੰਟ ਅਤੇ ਜਿਸ ਕੰਪਨੀ ਦੇ ਵਿੱਚ ਉਹ ਕੰਮ ਕਰ ਰਹੇ ਨੇ ਉਸ ਦੀ ਵੀ ਜਾਣਕਾਰੀ ਦਿੱਤੀ ਗਈ ਤੇ ਨਾਲ ਹੀ ਇਹ ਨੌਜਵਾਨ ਆਪਣੇ ਮਾੜੇ ਹਾਲਾਤਾਂ ਦਾ ਵੀ ਜ਼ਿਕਰ ਕਰ ਰਹੇ ਨੇ।
ਵੱਖੋ ਵੱਖ ਏਜੰਟਾਂ ਨੇ ਅਲਵਤਨੀਆਂ ਦੇ ਵਿੱਚ ਭੇਜਿਆ ਸੀਗਾ। ਅਲਵਤਨੀਆਂ ਦਾ ਨਾਂ ਲੈ ਕੇ ਸਾਰਿਆਂ ਕੋਲ 1.5-1.5 ਲੱਖ ਰੁਪਈਆ ਲੈ ਕੇ ਤੇ ਸਾਨੂੰ ਇੱਥੇ ਸਾਊਦੀ ਅਰਬ ਕੰਮ ਵਾਸਤੇ ਭੇਜਿਆ ਸੀ। ਤੇ ਸਾਨੂੰ ਇੱਥੇ ਇਹਨਾਂ ਨੇ ਬੰਦੇ ਜਿਹੜੇ ਰੈਂਟਲ ਤੇ ਕੰਮ ਕਰਾਉਂਦੇ ਆਏ।
ਲੱਖਾਂ ਰੁਪਏ ਖਰਚ ਕੇ ਵਿਦੇਸ਼ ਗਏ ਇਹਨਾਂ ਨੌਜਵਾਨਾਂ ਨੂੰ ਨਾ ਤਾਂ ਤਨਖਾਹ ਦਿੱਤੀ ਜਾ ਰਹੀ ਹੈ, ਉੱਤੋਂ ਇਹਨਾਂ ਦੇ ਪਾਸਪੋਰਟ ਵੀ ਖੋਹ ਲਏ ਗਏ ਨੇ। ਕਈ ਘੰਟਿਆਂ ਦੇ ਕੰਮਕਾਰ ਤੋਂ ਬਾਅਦ ਖਾਣਾ ਕਿਹੋ ਜਿਹਾ ਮਿਲਦਾ ਹੈ, ਜ਼ਰਾ ਇੱਕ ਨਜ਼ਰ ਉਸ ਤੇ ਵੀ ਪਾ ਲਓ।
ਆਹ ਖਾਣਾ ਆ ਜੀ ਜਿਹੜਾ ਸਾਨੂੰ ਦੇ ਰਹੇ ਆ, ਕਿਸੇ ਨੇ ਨਹੀਂ ਖਾਧਾ। ਇੱਕ ਰੂਮ ਦੇ ਵਿੱਚ ਆਹ ਦੇਖੋ।
ਇੱਕ ਰਾਤ ਦਾ, ਇੱਕ ਦਿਨ ਦਾ।
ਇਸੇ ਤਰ੍ਹਾਂ ਦਾ ਇੱਕ ਹੋਰ ਵੀਡੀਓ ਵੀ ਸਾਹਮਣੇ ਆਇਆ ਹੈ। ਦੂਜੇ ਵੀਡੀਓ ਵਿੱਚ ਵੀ ਸਾਊਦੀ ਅਰਬ ਦੇ ਵਿੱਚ ਫਸੇ ਨੌਜਵਾਨ ਭਗਵੰਤ ਮਾਨ ਨੂੰ ਮਦਦ ਦੀ ਅਪੀਲ ਕਰ ਰਹੇ ਨੇ।
ਸਾਨੂੰ 3-3 ਮਹੀਨੇ ਹੋ ਗਏ, ਸੈਲਰੀ ਨਹੀਂ ਮਿਲੀ ਅਤੇ ਨਾ ਸਾਨੂੰ ਕੰਪਨੀ ਘਰੇ ਭੇਜ ਰਹੀ ਆ। ਅਸੀਂ MLA Bhagwant Mann ਜੀ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਇੱਥੋਂ ਲੈ ਕੇ ਜਾਣ, ਅਸੀਂ ਇੱਥੇ ਬਹੁਤ ਦੁਖੀ ਹਾਂ।
ਇਹ ਦੋਵੇਂ ਵੀਡੀਓ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਤੱਕ ਪਹੁੰਚ ਚੁੱਕੇ ਨੇ। ਮਾਨ ਨੇ ਬਿਨਾਂ ਦੇਰ ਕੀਤੇ ਨੌਜਵਾਨਾਂ ਦੀ ਮਦਦ ਲਈ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ।
ਭਗਵੰਤ ਮਾਨ ਨੇ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੂੰ ਈਮੇਲ ਕਰਕੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਹੈ ਤੇ ਜਲਦ ਹੀ ਉਹ ਸੁਸ਼ਮਾ ਸਵਰਾਜ ਦੇ ਨਾਲ ਮੁਲਾਕਾਤ ਕਰਕੇ ਨੌਜਵਾਨਾਂ ਦੀ ਦੇਸ਼ ਵਾਪਸੀ ਦੇ ਲਈ ਹੰਭਲਾ ਮਾਰਨਗੇ।
ਮੇਰੇ ਕੋਲੇ 20 ਪਾਸਪੋਰਟ ਉਹਨਾਂ ਨੇ ਭੇਜੇ ਨੇ, ਮੇਰਾ ਕੰਟੈਕਟ ਹੋ ਗਿਆ ਉਹਨਾਂ ਨਾਲ ਤੇ ਉਹਨਾਂ ਨੇ ਆਪਣੇ ਏਜੰਟ ਦਾ, ਜਿਹੜਾ ਦਿੱਲੀ ਜਾਂ ਬੰਬੇ ਦੇ ਏਜੰਟ ਹੁੰਦੇ ਨੇ ਮੋਸਟਲੀ, ਇੱਥੋਂ ਵਾਲੇ ਜਿਹੜੇ ਏਜੰਟ ਨੇ ਉਹ ਉਹਨਾਂ ਨੂੰ ਵੇਚ ਦਿੰਦੇ ਨੇ ਅੱਗੇ। ਸੋ ਉਹ ਵੀ ਆ ਗਏ ਨੇ ਤੇ ਮੈਂ ਸੁਸ਼ਮਾ ਸਵਰਾਜ ਜੀ ਨੂੰ, Ministry of External Affair Ministry ਨੂੰ ਮੈਂ ਉਹ ਜਿਹੜੀ ਵੀਡੀਓ, ਉਹਨਾਂ ਨੇ ਪਾਸਪੋਰਟਾਂ ਦੀਆਂ ਕਾਪੀਆਂ ਜਿਹੜੀਆਂ ਉਹ ਮੈਂ ਈਮੇਲ ਕਰਤੀਆਂ ਤੇ ਮੈਂ ਆਪ ਹੁਣ ਖੁਦ ਜਾ ਕੇ ਕੱਲ੍ਹ ਜਾਂ ਪਰਸੋਂ ਨੂੰ ਮੈਂ ਟਾਈਮ ਲੈ ਕੇ ਉਹਨਾਂ ਤੋਂ ਤੇ ਮੈਂ ਉਹ ਇਸ ਕੇਸ ਨੂੰ ਫੋਲੋ ਕਰੂੰਗਾ ਤੇ ਮੈਂ ਉਮੀਦ ਕਰਦਾ ਕਿ ਜਲਦੀ ਇਹ ਜਿਹੜੇ ਮੁੰਡੇ ਨੇ ਉਹ ਆਪਣੇ ਆਪਣੇ ਘਰਾਂ 'ਚ ਆ ਜਾਣਗੇ। ਪਰ ਨਾਲ ਦੀ ਨਾਲ ਮੈਂ ਪੰਜਾਬ ਸਰਕਾਰ ਤੋਂ ਵੀ ਮੰਗ ਕਰੂੰਗਾ ਕਿ ਜਿਹੜੇ ਧੋਖੇਬਾਜ਼ ਟਰੈਵਲ ਏਜੰਟ ਨੇ, ਇਹਨਾਂ ਤੇ ਨੱਥ ਪਾਈ ਜਾਵੇ। ਸੋ
ਕੋਈ ਕੈਪਟਨ ਸਾਹਿਬ ਨਾਲ ਤੁਸੀਂ ਕੋਈ ਲਵੋਗੇ ਟਾਈਮ ਉਹਨਾਂ ਤੋਂ ਇਸ ਮਸਲੇ ਤੇ ਜਾਂ ਤੁਸੀਂ?
ਮੈਂ ਜਾਊਂਗਾ, ਮੈਂ ਉਹਨਾਂ ਤੋਂ ਟਾਈਮ ਮੰਗੂੰਗਾ, ਕਿਉਂਕਿ ਇਹ ਉਹਨਾਂ ਦੇ ਏਜੰਡੇ ਤੇ ਵੀ ਹੈਗਾ ਸੀ ਕਿ ਜਿਹੜੇ ਧੋਖੇਬਾਜ਼ ਨਕਲੀ ਜਾਅਲੀ ਏਜੰਟ ਨੇ, ਇਹਨੂੰ ਨੱਥ ਪਾਈ ਜਾਵੇ ਤਾਂ ਕਿ ਸਾਡੇ ਧੀਆਂ ਪੁੱਤ ਜਿਹੜੇ ਨੇ, ਪਹਿਲੀ ਗੱਲ ਤਾਂ ਮੈਂ ਕੈਪਟਨ ਸਾਹਿਬ ਤੋਂ ਇਹੀ ਮੰਗ ਕਰੂੰਗਾ ਕਿ ਰੋਜ਼ਗਾਰ ਦੇ ਮੌਕੇ ਇੱਥੇ ਪੈਦਾ ਕੀਤੇ ਜਾਣ ਤਾਂ ਕਿ ਉਹ ਸਾਡੇ ਧੀਆਂ ਪੁੱਤ ਪੰਜਾਬ ਦੇ ਬਾਹਰ ਜਾਣ ਤੇ ਮਜਬੂਰ ਹੀ ਨਾ ਹੋਣ।
ਵਿਦੇਸ਼ਾਂ ਦੇ ਵਿੱਚ ਫਸੇ ਪੰਜਾਬੀ ਨੌਜਵਾਨਾਂ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ, ਅਕਸਰ ਹੀ ਅਜਿਹੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਵੱਡਾ ਸਵਾਲ ਇਹੀ ਹੈ ਕਿ ਆਖਿਰ ਨੌਜਵਾਨਾਂ ਨੂੰ ਧੋਖੇ ਨਾਲ ਵਿਦੇਸ਼ ਭੇਜਣ ਵਾਲੇ ਏਜੰਟਾਂ ਤੇ ਸ਼ਿਕੰਜਾ ਕਦੋਂ ਕੱਸਿਆ ਜਾਵੇਗਾ।